Saran punjabi channel 'ਚ ਤੁਹਾਡਾ ਸਵਾਗਤ ਹੈ। ਲਓ ਜੀ, ਪੰਪ ਖਰਾਬ ਨੇ ਤੇ ਸਪਰੇਅ ਕੱਲ੍ਹ ਨੂੰ ਕਰਨੀ ਆ ਤੇ ਤਿੰਨਾਂ ਦੀ ਰਿਪੇਅਰ ਕਰਾਉਣ ਚੱਲੇ ਆ ਚੀਮਨੇ ਤੋਂ। ਰਾਜੂ, ਕਿਹੜਾ ਕਿਹੜਾ ਖਰਾਬ ਆ?
ਇਹ ਵੀ ਇਹਦਾ ਜਾਮੀ ਤੁਸੀਂ ਅੱਧੇ ਹੋ।
ਅੱਛਾ, ਜਾਮ ਆ ਹੈ।
ਹਾਂ, ਉਹਦਾ ਤਾਂ ਇੱਕ ਨਟ ਪੈਣ ਵਾਲਾ ਹੈਗਾ।
ਅੱਛਾ, ਰੱਸੀ ਵੀ ਪੈਂਦੀ ਮੇਰੇ ਖਿਆਲ।
ਹਾਂ, ਰੱਸੀ ਪੈਂਦੇ, ਇਹਦਾ ਪੈਪ ਥੱਲੇ ਵਾਲਾ ਫਟਾ।
ਇਹਦਾ ਪੈਪ ਫਟਿਆ ਚੋਂਦਾ ਹਨਾ?
ਹਾਂ।
ਤੇ ਇੱਕ ਦਾ ਤੂੰ ਕਹਿੰਦਾ ਸੀ ਵੱਡਾ ਪੈਪ ਖਰਾਬ ਆ, ਉਹ ਕਿਹੜੇ ਦਾ ਵਾ?
ਉਹ ਹੱਥ ਵਾਲੇ ਦਾ ਜਿਹੜਾ ਹੈਗਾ।
ਹੱਥ ਵਾਲੇ ਦਾ?
ਹਾਂ।
ਚੱਲ ਮੈਂ ਲਿਆਉਣਾ ਠੀਕ ਕਰਾ ਕੇ ਆ, ਚੰਗਾ। ਤੇ ਮੈਂ ਜੱਗੀ ਤੋਂ ਕਰਾ ਕੇ ਲਿਆਉਣਾ ਚੀਮਨਿਓਂ। ਠੀਕ ਆ ਜੀ। ਲਓ ਜੀ, ਇਹ ਸਾਡਾ ਜੱਗੀ ਬਾਈ ਢਿੱਲੋਂ, ਚੀਮਨੇ ਇਹਨਾਂ ਦੀ ਦੁਕਾਨ ਆ ਬਾਈ ਜੀ, ਪੰਪ ਰਿਪੇਅਰ ਕਰਦੇ ਆ। ਤੇ ਆਪਣਾ ਕਾਫੀ ਲੰਮੇ ਸਮੇਂ ਤੋਂ ਇਹਨਾਂ ਨਾਲ ਪਿਆਰ ਆ ਤੇ ਪੰਪ ਦੀ ਤਸੱਲੀ ਬਖਸ਼ ਰਿਪੇਅਰ ਕਰਦੇ ਆ ਪੂਰੀ ਫੁੱਲ। ਆਪਾਂ ਲਏ ਸੀ ਇਹਨਾਂ ਕੋਲ ਤਿੰਨ ਪੰਪ, ਇੱਕ ਮੇਰਾ ਭਰਾ ਲੈ ਕੇ ਆਇਆ ਸੀ ਚਾਰ ਪੰਪ। ਤੇ ਪੰਪ ਜੇ ਲੈਣਾ ਵੀ ਹੁੰਦਾ ਤਾਂ ਅਸੀਂ ਇਹਨਾਂ ਨਾਲ ਹੀ ਰਾਬਤਾ ਕਰਦੇ ਹਾਂ। ਕੋਈ ਵੀ ਤਕਰੀਬਨ ਸਾਡੇ ਏਰੀਏ ਦੇ ਲੋਕ ਬਹੁਤ ਜ਼ਿਆਦਾ ਮਤਲਬ ਇਹਨਾਂ 'ਤੇ ਵਿਸ਼ਵਾਸ ਕਰਦੇ ਆ। ਕੰਮ ਵੀ ਤਸੱਲੀ ਬਖਸ਼ ਤੇ ਔਰ ਵਾਜਬ ਰੇਟ 'ਤੇ। ਤੇ ਮਤਲਬ ਹਰੇਕ ਕੰਮ ਨੂੰ ਜਿਹਦਾ ਵੀ ਹੋਵੇ ਪੂਰੀ ਇਮਾਨਦਾਰੀ ਨਾਲ। ਤੇ ਹੁਣ ਇਹਨਾਂ ਨੇ ਆਪਣਾ ਪੰਪ ਸਟਾਰਟ ਕੀਤਾ, ਦੇਖਦੇ ਆ, ਕਹਿੰਦੇ ਨੁਕਸ ਦੇਖਦੇ ਆ ਕੀ ਆ। ਤੇ ਤਾਂ ਹੁਣ ਬਣ ਗਿਆ, ਹੁਣ ਨਹੀਂ ਫਿਰ ਇਹ ਸਾਨੂੰ ਕਹਿ ਦਿੰਦੇ ਫੋਨ 'ਤੇ, ਦੱਸ ਵੀ ਦਿੰਦੇ ਆ ਵੀ ਭਾਈ ਲੈ ਜਾਓ। ਓਕੇ।